ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸਜ ਬੈਠੇ ਖਾਲਸਾ ਜੀ, ਜਿੰਨੇ ਵੀ ਜੁੜ ਕੇ ਬੈਠੇ ਹੋ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਕੋਈ ਸ਼ਬਦ ਰਿਹਾ ਨਹੀਂ। ਭਾਈ ਅਮਰਜੀਤ ਸਿੰਘ ਹੋਣੀ ਜੋ ਕਿ ਪੰਥ ਦੇ ਮਹਾਨ ਵਿਦਵਾਨ ਵੀ ਨੇ ਔਰ ਇਸ ਘਰ ਦੇ ਉਹ ਮੈਂਬਰ ਕਹਿ ਸਕਦਾ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾ ਰਹੇ ਤੇ ਨਿਭਾਉਣਾ ਉਹਨਾਂ ਲਈ ਵੱਡੀ ਇੱਕ ਜ਼ਿੰਮੇਵਾਰੀ ਸੀ ਔਰ ਉਹਨਾਂ ਨੇ ਜ਼ਿੰਮੇਵਾਰੀ ਨੂੰ ਸਮਝਿਆ। ਮਾਂ ਇੱਕ ਐਸਾ ਗਹਿਣਾ ਸੰਸਾਰ ਦਾ ਜਿਹੜਾ ਸ਼ਾਇਦ ਕਿਤੇ ਉਹ ਖਰੀਦਿਆ ਨਹੀਂ ਜਾ ਸਕਦਾ। ਦੁਨੀਆ ਦਾ ਹਰ ਇੱਕ ਰਿਸ਼ਤਾ ਤੁਸੀਂ ਸੰਸਾਰ ਦੇ ਉੱਤੇ ਪਾ ਸਕਦੇ ਹੋ, ਲੇਕਿਨ ਇੱਕ ਮਾਂ, ਇੱਕ ਬਾਪ, ਇਹਦਾ ਰਿਸ਼ਤਾ ਜਿਹੜਾ ਇਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਭਾਵੇਂ ਹਜ਼ਾਰਾਂ ਨੂੰ ਤੁਸੀਂ ਕਹਿ ਲਓ ਇਹ ਵੀ ਮਾਂ ਹੈ, ਪਰ ਜਿਹੜੀ ਉਸ ਮਾਂ ਦੀ ਗੋਦ ਦਾ ਨਿੱਘ ਮਿਲਣਾ ਜਾਂ ਉਹਦੇ ਸੀਨੇ ਲਾ ਕੇ ਠੰਡ ਪੈਣੀ ਸੀ ਨਾ, ਉਹ ਹੋਰ ਕਿਤੇ ਨਹੀਂ ਮਿਲ ਸਕਦੀ। ਉਹ ਘਰ ਦੇ ਵਿੱਚ ਬੈਠਿਆਂ ਸਾਨੂੰ ਇੱਕ ਪ੍ਰਤਾਪ ਤੇ ਇੱਕ ਪ੍ਰਕਾਸ਼ ਸੀ। ਜਿਵੇਂ ਸਿਆਣਿਆਂ ਦੀ ਇੱਕ ਕਹਾਵਤ ਸੀ, ਕਹਿੰਦੇ ਦਰਵਾਜ਼ਾ ਖੁੱਲ੍ਹਾ ਹੁੰਦਾ। ਜਿਹੜੇ ਸਾਡੇ ਵੱਡੇ ਬਜ਼ੁਰਗ ਹੋਇਆ ਕਰਦੇ ਨੇ, ਇਹ ਘਰ ਦਾ ਇੱਕ ਅਨਮੋਲ ਗਹਿਣਾ ਹੈ, ਜਿਨ੍ਹਾਂ ਦੇ ਹੁੰਦਿਆਂ ਸਾਨੂੰ ਕਿਸੇ ਚੀਜ਼ ਦੀ ਕਦੇ ਜ਼ਿੰਦਗੀ ਦੇ ਵਿੱਚ ਕਮੀ ਨਹੀਂ ਰਹਿੰਦੀ। ਧੀਆਂ ਹੋਣ, ਪੁੱਤਰ ਹੋਣ, ਜਿੰਨਾ ਵੀ ਸੁੱਖ ਮਿਲਦਾ ਸੰਸਾਰ ਦਾ, ਉਹ ਸਾਰਾ ਮਾਪਿਆਂ ਦੀ ਕਮਾਈ ਸਦਕਾ ਮਿਲਦਾ। ਜਿਵੇਂ ਗਿਆਨੀ ਜੀ ਹੁਣਾਂ ਨੇ ਦੱਸਿਆ ਕਿ ਮਾਤਾ ਜੀ ਹੁਣੀ ਨਿਤਨੇਮੀ ਸੀ, ਅੰਮ੍ਰਿਤ ਵੇਲਾ ਸਾਂਭਦੇ ਸੀ। ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਵੱਡੇ ਬਹਿ ਕੇ ਚੌਂਕੜਾ ਮਾਰ ਕੇ ਰੱਬ ਦੀ ਯਾਦ 'ਚ ਜੁੜਦੇ ਹੋਣ, ਉੱਥੇ ਕਿਸੇ ਚੀਜ਼ ਦਾ ਘਾਟਾ ਰਹਿ ਨਹੀਂ ਸਕਦਾ। ਉੱਥੇ ਇੱਕ ਵਾਰੀ ਕਿਸੇ ਨੇ ਵੀ ਕੰਮ ਨੂੰ ਹੱਥ ਪਾ ਕੇ ਵੇਖ ਲਓ, ਉਹਨੂੰ ਸਿਰੇ ਸਤਿਗੁਰੂ ਆਪ ਚਾੜ੍ਹਦਾ। ਔਰ ਉਸ ਮਾਂ ਦੀ ਭਗਤੀ ਦਾ ਸਦਕਾ ਹੀ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਹਾਂ। ਮੈਂ ਪਿਛਲੇ ਦਿਨੀਂ ਮਾਤਾ ਨੂੰ ਮਿਲ ਕੇ ਗਿਆ ਸੀ, ਬੜੀ ਪਿਆਰ ਵਾਲੀ ਰੂਹ ਸੀ। ਔਰ ਇਉਂ ਨਹੀਂ ਸੀ ਲੱਗਦਾ ਕਿ ਆਪਾਂ ਉਹਨਾਂ ਨੂੰ ਪਹਿਲੀ ਵਾਰ ਮਿਲੇ ਆ ਜਾਂ ਦੋ ਚਾਰ ਵਾਰੀ ਮਿਲੇ ਆ, ਐਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਸਦੀਆਂ ਤੋਂ ਜਾਣਦੇ ਹਾਂ। ਇੰਨਾ ਮਿਲਾਪੜਾ ਸੁਭਾਅ ਸੀ। ਹਰ ਕਿਸੇ ਇਨਸਾਨ ਦਾ ਇੰਨਾ ਮਿਲਾਪੜਾ ਸੁਭਾਅ ਨਹੀਂ ਹੁੰਦਾ ਵੀ ਇੱਕੇ ਵਾਰੀ ਕਿਸੇ ਨੂੰ ਆਪਣਾ ਬਣਾ ਲਵੇ। ਲੇਕਿਨ ਉਹ ਮਾਂ ਹੀ ਇਦਾਂ ਦੀ ਸੀ ਕਿ ਜਦੋਂ ਕਿਸੇ ਨੂੰ ਮਿਲਦੀ ਸੀ, ਉਹਨੂੰ ਮਹਿਸੂਸ ਹੀ ਨਹੀਂ ਹੁੰਦਾ ਸੀ ਕਿ ਮੈਂ ਇਹਨੂੰ ਪਹਿਲੀ ਵਾਰ ਮਿਲਿਆ। ਔਰ ਜਾਂਦਿਆਂ ਜਾਂਦਿਆਂ ਮੈਂ ਕਹਿ ਸਕਦਾ ਵੀ ਮੈਨੂੰ ਅਸੀਸ ਦੇ ਕੇ ਗਈ, ਪਿਆਰ ਬਖਸ਼ਿਆ ਉਹਨੇ। ਤੇ ਮੈਂ ਅਰਦਾਸ ਕਰਦਾ ਸਤਿਗੁਰੂ ਆਪਣੇ ਚਰਨਾਂ ਵਿੱਚ ਉਹਨਾਂ ਨੂੰ ਨਿਵਾਸ ਬਖਸ਼ਣ। ਵੈਸੇ ਤੇ ਜਨਮ ਮਰਨ ਦੇ ਵਿੱਚ ਆਮ ਲੋਕ ਆਉਂਦੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਬਣ ਜਾਂਦੇ ਨਾ, ਉਹ ਜੂਨਾਂ ਵਿੱਚ ਨਹੀਂ ਪੈਂਦੇ, ਕਿਉਂਕਿ ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜ ਲੈਂਦੀ। ਜਿਨ੍ਹਾਂ ਦੀ ਬਾਂਹ ਸਤਿਗੁਰੂ ਆਪ ਫੜ ਲੈਂਦਾ, ਫਿਰ ਉਹ ਟੇਢੀਆਂ ਜੂਨਾਂ 'ਚ ਨਹੀਂ ਪੈਂਦੇ। 84 ਲੱਖ ਜੂਨਾਂ ਭੋਗਣ ਤੋਂ ਬਾਅਦ ਕਹਿੰਦੇ ਇੱਕ ਇਨਸਾਨੀ ਜਾਮਾ ਮਿਲਦਾ, ਪਰ ਜਿਨ੍ਹਾਂ ਨੇ ਗੁਰੂ ਨੂੰ ਇਹ ਸਵਾਸ ਚੱਲਦਿਆਂ ਚੱਲਦਿਆਂ ਸਵਾਸਾਂ ਨੂੰ ਸਫਲਾ ਕਰ ਲਿਆ ਨਾ, ਉਹ ਟੇਢੀਆਂ ਜੂਨਾਂ 'ਚ ਨਹੀਂ ਕਦੇ ਪੈਂਦੇ। ਉਹਨਾਂ ਕਦੇ ਨਾ ਕਦੇ ਗੁਰੂ ਨਾਨਕ ਦੇ ਘਰ ਦੇ ਸੇਵਾਦਾਰ ਬਣ ਕੇ, ਚਾਕਰ ਬਣ ਕੇ ਫਿਰ ਮੁੜ ਤੋਂ ਸੇਵਾ ਬਹਾਲ ਕਰ ਲੈਣੀ ਹੈ, ਮੁੜ ਸੇਵਾ ਆਰੰਭ ਕਰ ਲੈਣੀ ਹੈ। ਬਸ ਇੰਨੀ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਵੀ ਉਹ ਮਾਂ ਸਰੀਰ ਰੂਪ ਵਿੱਚ ਗਈ ਹੈ, ਸ਼ਬਦ ਰੂਪ ਦੇ ਵਿੱਚ ਸਦਾ ਹੀ ਉਹ ਸਾਡੇ ਕੋਲ ਜਿਉਂਦੀ ਰਹਿਣੀ ਹੈ।
ਉਹਦਾ ਘਾਟਾ ਤੇ ਕਦੇ ਪੂਰਾ ਨਹੀਂ ਕਰ ਸਕਦੇ ਸਰੀਰ ਰੂਪ ਦੇ ਵਿੱਚ, ਲੇਕਿਨ ਜਦੋਂ ਵੀ ਅਸੀਂ ਉਹਨੂੰ ਯਾਦ ਕਰਾਂਗੇ, ਉਸ ਮਾਂ ਦਾ ਨਾਮ ਲਵਾਂਗੇ, ਉਹਦੀ ਚੰਗਿਆਈ ਨੂੰ ਯਾਦ ਕਰਾਂਗੇ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਸਾਡੇ ਸਾਹਮਣੇ ਜ਼ਰੂਰ ਖੜੀ ਹੋਵੇਗੀ। ਅਸੀਂ ਜ਼ਿੰਦਗੀ ਦੀ ਕੋਈ ਵੀ ਜੰਗ ਲੜਨ ਵਾਸਤੇ ਤੁਰਾਂਗੇ, ਚਾਹੇ ਉਹ ਘਰ ਦੀ ਜੰਗ ਹੋਵੇ, ਚਾਹੇ ਦੁਨੀਆ ਦੀ ਜੰਗ ਹੋਵੇ, ਚੰਗੀ ਸਿਹਤ ਜਦੋਂ ਆਪਾਂ ਨੂੰ ਕਿਤੋਂ ਮਿਲੇਗੀ, ਸਾਨੂੰ ਉਸ ਮਾਂ ਦਾ ਚੇਤਾ ਆਵੇਗਾ ਕਿ ਜਦੋਂ ਵੀ ਅਸੀਂ ਕਿਸੇ ਕੰਮ ਨੂੰ ਹੱਥ ਪਾਉਂਦੇ ਸੀ, ਇਸ ਮਾਂ ਦੀ ਸਲਾਹ ਲੈ ਕੇ ਤੁਰਦੇ ਸੀ। ਤੇ ਵੀਰ ਸੁਖਪ੍ਰੀਤ ਸਿੰਘ, ਜੋ ਕਿ ਮੇਰੇ ਨਾਲ ਕਾਫੀ ਲੰਮਾ ਸਮਾਂ ਹੋ ਚੁੱਕਾ ਹੈ ਕਿ ਪਿਆਰ ਬਣਿਆ, ਤੇ ਜਿੱਥੇ ਪਿਆਰ ਹੈ ਉੱਥੇ ਸਮਾਂ ਨਹੀਂ ਵੇਖਿਆ ਜਾਂਦਾ, ਉੱਥੇ ਕਾਰੋਬਾਰ ਪ੍ਰੋਗਰਾਮ ਨਹੀਂ ਵੇਖੇ ਜਾਂਦੇ, ਉੱਥੇ ਸਾਰਾ ਕੁਝ ਤਿਆਗਣਾ ਪੈਂਦਾ। ਰਿਸ਼ਤੇ ਕੇਵਲ ਜ਼ਬਾਨ ਦੇ ਨਹੀਂ ਹੁੰਦੇ ਵੀ ਆਪਾਂ ਸ਼ਬਦਾਂ ਰਾਹੀਂ ਕਹਿ ਦਈਏ ਵੀ ਤੂੰ ਮੇਰਾ ਤੇ ਮੈਂ ਤੇਰਾ, ਤੇ ਆਪਾਂ ਆਪਣੇ ਕੰਮ ਨੂੰ ਪਹਿਲ ਦੇ ਆਧਾਰ ਤੇ ਰੱਖੀਏ ਤੇ ਰਿਸ਼ਤੇ ਲਾਂਭੇ ਕਰੀਏ। ਪਹਿਲ ਦੇ ਆਧਾਰ ਤੇ ਰਿਸ਼ਤਾ ਹੋਣਾ ਚਾਹੀਦਾ, ਕਾਰੋਬਾਰ ਸਾਰੀ ਜ਼ਿੰਦਗੀ ਚੱਲਦੇ ਰਹਿੰਦੇ। ਇਹਨਾਂ ਦਿਨਾਂ ਦੇ ਵਿੱਚ ਭਾਵੇਂ ਕਿ ਕੰਮਕਾਰ ਪੂਰੇ ਚੱਲਦੇ ਪਏ ਨੇ, ਗਿਆਨੀ ਅਮਰਜੀਤ ਸਿੰਘ ਜੀ ਪੰਥ ਦੇ ਮਹਾਨ ਢਾਡੀ ਨੇ, ਲੇਕਿਨ ਆਹ ਜਿਹੜੀ ਘੜੀ ਸੀ ਨਾ, ਇਹਦੇ ਵਿੱਚ ਸਾਡਾ ਇਕੱਤਰ ਹੋਣਾ ਬਹੁਤ ਜ਼ਰੂਰੀ ਸੀ। ਜੇ ਅਸੀਂ ਆਹ ਘੜੀ ਦੇ ਵਿੱਚ ਨਹੀਂ ਇੱਕ ਦੂਜੇ ਨਾਲ ਖੜ ਸਕਦੇ ਤਾਂ ਸਾਨੂੰ ਖੁਸ਼ੀਆਂ ਦੇ ਵਿੱਚ ਵੀ ਸਾਂਝੇ ਹੋਣ ਦਾ ਸ਼ਾਇਦ ਹੱਕ ਕੋਈ ਨਹੀਂ ਸੀ। ਖੁਸ਼ੀ ਵਿੱਚ ਆਪਾਂ ਇੱਕ ਦੂਜੇ ਦੇ ਨਾਲ ਖੜੀਏ ਜਾਂ ਨਾ ਖੜੀਏ, ਲੇਕਿਨ ਦੁੱਖ ਦੀ ਘੜੀ ਵਿੱਚ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਖੜਨਾ ਚਾਹੀਦਾ। ਸੋ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਆਏ ਜੇ, ਔਰ ਮਾਤਾ ਵਾਸਤੇ ਇੱਕ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਨ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਇੱਕ ਵਾਰੀ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਜਿਹੜੇ ਸੰਸਾਰ ਤੇ ਚੰਗਾ ਕਰਕੇ ਜਾਂਦੇ ਨੇ, ਉਹ ਕਦੇ ਜਾਂਦੇ ਨਹੀਂ, ਉਹ ਸਰੀਰ ਬਦਲ ਦਿੰਦੇ ਨੇ। ਉਹਨਾਂ ਦੀ ਜ਼ਿੰਦਗੀ ਇੱਕ ਛਾਂ ਵਰਗੀ ਹੁੰਦੀ ਹੈ। ਉਹ ਜਿੱਥੇ ਖੜਦੇ ਨੇ, ਜਿੱਥੇ ਧੁੱਪ ਹੋਵੇ ਨਾ, ਉੱਥੇ ਛਾਂ ਬਣ ਕੇ ਖੜਦੇ ਨੇ। ਭਾਵ ਜਿੱਥੇ ਮੁਸੀਬਤ ਦੀ ਧੁੱਪ ਆਵੇ, ਉੱਥੇ ਉਹ ਛਾਂ ਬਣ ਕੇ ਖੜ ਜਾਂਦੇ ਨੇ। ਇਸ ਕਰਕੇ ਜਦੋਂ ਮਾਵਾਂ ਸਾਡੇ ਕੋਲ ਨੇ, ਇਹਨਾਂ ਦੀ, ਜਿਵੇਂ ਭਾਈ ਸਾਹਿਬ ਨੇ ਦੱਸਿਆ ਨਾ ਵੀ ਭੈਣ ਨੇ ਪੱਲਾ ਹੀ ਨਹੀਂ ਛੱਡਿਆ ਮਾਂ ਦਾ, ਉਹਦਾ ਮੰਜਾ ਨਹੀਂ ਛੱਡਿਆ। ਜਿੰਨਾ ਚਿਰ ਉਹ ਮੰਜੇ ਤੇ ਪਈ ਰਹੀ, ਭਾਵੇਂ ਓਨਾ ਚਿਰ ਉਹਦੀ ਸੇਵਾਦਾਰ ਬਣ ਕੇ ਸੇਵਾ ਕੀਤੀ। ਮੈਂ ਤੇ ਵੇਖ ਰਿਹਾ ਸੀ ਵੀ ਸਾਰਾ ਪਰਿਵਾਰ ਨਿੱਕੇ ਤੋਂ ਲੈ ਕੇ ਵੱਡੇ ਤੱਕ ਸਾਰੇ ਸੇਵਾਦਾਰ ਬਣ ਕੇ ਮਾਂ ਦੀ ਸੇਵਾ 'ਚ ਰਹਿੰਦੇ ਸੀ। ਸ਼ਾਇਦ ਵਿਰਲੀਆਂ ਮਾਵਾਂ ਹੁੰਦੀਆਂ ਜਿਨ੍ਹਾਂ ਦਾ ਸਾਰਾ ਪਰਿਵਾਰ ਹੀ ਸੁਣਦਾ ਹੋਵੇ ਤੇ ਸਾਰਾ ਪਰਿਵਾਰ ਹੀ ਗੱਲ ਮੰਨਦਾ ਹੋਵੇ। ਇਹ ਮਾਂ ਦੀ ਭਗਤੀ ਸੀ ਜਿਹਦੇ ਕਾਰਨ ਸਾਰਾ ਪਰਿਵਾਰ ਹੀ ਅੱਗੇ ਪਿੱਛੇ ਭੱਜਿਆ ਫਿਰਦਾ ਸੀ ਇੱਕ ਆਵਾਜ਼ ਦੇ ਉੱਤੇ। ਸਾਰਿਆਂ ਦੀ ਸੇਵਾ ਜਿੰਨੀ ਵੀ ਕੀਤੀ ਹੈ ਨਾ, ਇੱਕ ਗੱਲ ਯਾਦ ਰੱਖਿਓ, ਉਸ ਮਾਂ ਦੀ ਸੇਵਾ ਕੀਤੀ, ਗੁਰੂ ਘਰ ਦੀ ਸੇਵਾ ਕੀਤੀ, ਇੱਕ ਬਰਾਬਰ ਹੈ।
ਜੇ ਆਪਾਂ ਆਪਣੀ ਮਾਂ-ਬਾਪ ਦੀ ਸੇਵਾ ਨਹੀਂ ਕਰਦੇ, ਸਾਡੇ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਵੀ ਦਰ ਪ੍ਰਵਾਨ ਨਹੀਂ ਹੁੰਦੀ। ਜੇ ਸਾਡੀ ਮਾਂ, ਸਾਡਾ ਬਾਪ ਸਾਡੇ ਤੋਂ ਖੁਸ਼ ਹੈ ਤੇ ਯਾਦ ਰੱਖੋ ਗੁਰੂ ਵੀ ਸਾਡੇ ਤੋਂ ਖੁਸ਼ ਹੈ। ਤੇ ਜੇ ਸਾਡਾ ਮਾਂ-ਬਾਪ ਸਾਡੇ ਤੋਂ ਖੁਸ਼ ਨਹੀਂ ਤੇ ਰੱਬ ਵੀ ਕਦੇ ਖੁਸ਼ ਨਹੀਂ ਹੋ ਸਕਦਾ, ਕਿਉਂਕਿ ਉਹ ਵੀ ਪਹਿਲੇ ਰੂਪ ਵਿੱਚ ਤੇ ਸਾਨੂੰ ਮਾਂ-ਬਾਪ ਦੇ ਰੂਪ ਵਿੱਚ ਮਿਲਦਾ, ਤੇ ਜੇ ਅਸੀਂ ਉਸ ਰੂਪ ਵਿੱਚ ਸਤਿਕਾਰ ਨਹੀਂ ਕਰ ਸਕਦੇ ਤੇ ਅਸੀਂ ਇਸ ਰੂਪ ਵਿੱਚ ਵੀ ਨਹੀਂ ਉਹਦਾ ਸਤਿਕਾਰ ਕਰ ਸਕਦੇ। ਸੋ ਗੁਰੂ ਕਿਰਪਾ ਕਰੇ, ਇਹ ਹਰ ਕਿਸੇ ਤੇ ਸਮਾਂ ਆਉਂਦਾ ਹੈ। ਇਹ ਸਾਡੇ ਵੱਡਿਆਂ ਤੇ ਵੀ ਆਇਆ, ਇੱਕ ਦਿਨ ਸਾਡੇ ਤੇ ਵੀ ਆਉਣਾ। ਬਸ ਇੱਕ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਕੇ ਚੱਲਿਓ ਵੀ ਮਹਾਰਾਜ ਕਹਿੰਦੇ ਨੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜੋਗੇ ਤੇਹੋ ਜਿਹਾ ਵੱਢਣਾ ਪੈਣਾ। ਜੋ ਮੈਂ ਕੀਤਾ ਸੋ ਮੈਂ ਪਾਇਆ। ਇਸ ਕਰਕੇ ਚੰਗਾ ਬੀਜਣਾ ਤਾਂ ਜੋ ਚੰਗਾ ਵੱਢਣ ਨੂੰ ਮਿਲੇ। ਤੇ ਗੁਰੂ ਕੇ ਦਰਬਾਰ ਜੁੜ ਕੇ ਬੈਠੇ ਹੋ, ਮਾਂ ਦਾ ਨਿਤਨੇਮ ਜਿਹੜਾ ਉਹ ਟੁੱਟਣ ਨਾ ਦਿਓ, ਕਿਉਂਕਿ ਉਹ ਵਾਹਿਗੁਰੂ ਦੇ ਸ਼ਬਦ ਦੇ ਨਾਲ ਹੀ ਸਾਰੀਆਂ ਬਰਕਤਾਂ ਤੇ ਸਾਰੀਆਂ ਤਾਕਤਾਂ ਜਿਹੜੀਆਂ ਉਹ ਦਾਸੀ ਬਣ ਜਾਂਦੀਆਂ ਨੇ ਆ ਕੇ। ਤੇ ਉਸ ਵਾਹਿਗੁਰੂ ਦੇ ਸ਼ਬਦ ਨੂੰ ਕਦੇ ਵਿਸਾਰਿਓ ਨਾ। ਹੁਣ ਵੀ ਸਰੀਰ ਮਾਂ ਦਾ ਭਾਵੇਂ ਚਲਾ ਗਿਆ, ਉਹ ਅੱਜ ਵੀ ਇਸੇ ਘਰ ਦੇ ਵਿੱਚ ਰਹਿਣੀ ਸਰਪੰਚ ਸਾਹਿਬ। ਉਹਨੇ ਸ਼ਬਦ ਰੂਪ ਦੇ ਵਿੱਚ ਆਪਾਂ ਉਹਨਾਂ ਨੂੰ ਯਾਦ ਕਰਦੇ ਰਹਿਣਾ। ਜਦੋਂ ਵੀ ਕੋਈ ਘਰ ਦੇ ਵਿੱਚ ਕੰਮ ਆਰੰਭ ਕਰਾਂਗੇ ਨਾ, ਤੇ ਸਾਨੂੰ ਉਸ ਮਾਂ ਦਾ ਚੇਤਾ ਆਉਣਾ ਹੀ ਆਉਣਾ, ਤੇ ਉਸ ਮਾਂ ਦੀਆਂ ਚੰਗੀਆਂ ਗੱਲਾਂ ਇੱਕ ਸ਼ੀਸ਼ਾ ਬਣ ਕੇ ਸਾਡੇ ਸਾਹਮਣੇ ਆ ਜਾਣੀਆਂ। ਸੋ ਇੱਕ ਵਾਰੀ ਸਾਰੇ ਅਰਦਾਸ ਕਰੀਏ ਵੀ ਸਤਿਗੁਰੂ ਕਿਰਪਾ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਇਹ ਸ਼ਬਦ ਕਹਿਣਾ ਬੜਾ ਸੌਖਾ ਅਮਰਜੀਤ ਸਿੰਘ ਜੀ, ਲੇਕਿਨ ਇਹਨੂੰ ਮੰਨਣਾ ਜਿਹੜਾ ਨਾ, ਉਹਦੇ ਵਾਸਤੇ ਬੜਾ ਵਿਸ਼ਾਲ ਹਿਰਦਾ ਚਾਹੀਦਾ। ਆ ਵੀਰ ਸੁਖਪ੍ਰੀਤ ਸਿੰਘ ਮੇਰਾ ਛੋਟਾ ਭਰਾ, ਜਦੋਂ ਫੋਨ ਕਰਿਆ ਕਰਨਾ ਨਾ ਤੇ ਕਹਿਣਾ ਮੇਰਾ ਦਿਲ ਬੜਾ ਉਦਾਸ ਹੈ। ਪੁੱਛਣਾ ਕੀ ਗੱਲ ਹੋ ਗਈ? ਉਹਨਾਂ ਮਾਤਾ ਜਦੋਂ ਦੀ ਮੰਜੇ ਤੇ ਪਈ ਹੈ ਨਾ, ਮੈਨੂੰ ਕੋਈ ਚੰਗਾ ਨਹੀਂ ਲੱਗਦਾ। ਉਹ ਮਾਂ ਨਹੀਂ, ਉਹ ਇੱਕ ਮਮਤਾ ਦੀ ਮੂਰਤ ਸੀ। ਜਿਸ ਘਰ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਹੁਕਮ ਦੇ ਅੰਦਰ ਚੱਲਣ ਵਾਲੇ ਹੋਣ, ਉਹਦੇ ਦੁੱਖ ਨੂੰ ਆਪਣਾ ਦੁੱਖ ਮੰਨਦੇ ਹੋਣ, ਐਸੀ ਮਾਂ ਤੇ ਬੜੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਤੇ ਇਸ ਵੀਰ ਦੀ ਕੀਤੀ ਸੇਵਾ ਵੀ ਕਦੇ ਵਿਅਰਥ ਨਹੀਂ ਜਾਣੀ। ਵੱਡਿਆਂ ਦੀ ਜਿਹੜੀ ਸੇਵਾ ਕਰ ਲਈਦੀ ਨਾ, ਤੇ ਵੱਡੇ ਜਦੋਂ ਖੁਸ਼ ਹੋ ਜਾਂਦੇ ਸਾਡੇ ਤੇ, ਫਿਰ ਸਾਡੇ ਭਾਗਾਂ ਦੇ ਵਿੱਚ ਉਹ ਵੀ ਸਤਿਗੁਰੂ ਲਿਖ ਦਿੰਦਾ ਜੋ ਸ਼ਾਇਦ ਉੱਥੇ ਲਿਖਣਾ ਭੁੱਲ ਜਾਂਦਾ, ਪਰ ਇੱਥੇ ਲਿਖਾ ਲੈਂਦੇ ਸਾਡੇ ਵੱਡੇ। ਉਹਨਾਂ ਦੀ ਭਗਤੀ ਸਦਕਾ ਸਾਨੂੰ ਸਾਰਾ ਕੁਝ ਭਾਵੇਂ ਮਿਲ ਗਿਆ ਤੇ ਸਾਰਾ ਕੁਝ ਮਿਲਣਾ ਹੈ। ਭਾਵੇਂ ਤੁਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਇਲਾਜ ਪੱਖੋਂ ਕਿਸੇ ਪੱਖੋਂ ਕੋਈ ਕਮੀ ਨਹੀਂ ਰਹਿਣ ਦਿੱਤੀ, ਪਰ ਮਹਾਰਾਜ ਕਹਿੰਦੇ ਨੇ ਜੇਹਾ ਚੇਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ। ਵੀ ਜਦੋਂ ਉਹਦਾ ਹੁਕਮ ਹੁੰਦਾ ਤੇ ਬੰਦਾ ਆਉਂਦਾ ਵੀ ਉਦੋਂ ਹੀ ਹੈ, ਤੇ ਜਦੋਂ ਉਹਨੂੰ ਲੋੜ ਪੈਂਦੀ ਉਹ ਸੱਦ ਵੀ ਲੈਂਦਾ। ਉਹਦੇ ਹੱਥ ਹੈ, ਉਹ ਬੀਜਦਾ ਵੀ ਉਹੀ ਹੈ ਤੇ ਵੱਢਦਾ ਵੀ ਉਹੀ ਹੈ। ਸੋ ਗੁਰੂ ਕਿਰਪਾ ਕਰੇ।
ਗੁਰੂ ਦੇ ਚਰਨਾਂ 'ਚ ਬੈਠੇ ਹੋ, ਅੱਜ ਇਸ ਮਾਂ ਤੋਂ ਇੱਕ ਸੇਧ ਲੈ ਕੇ ਜਾਇਓ। ਅੱਜ ਜਿੰਨੇ ਵੀ ਮੇਰੇ ਨੌਜਵਾਨ ਭਰਾ ਬੈਠੇ ਨੇ, ਆਪਣੇ ਬਜ਼ੁਰਗਾਂ ਦੀ ਜ਼ਰੂਰ ਸੇਵਾ ਕਰੋ ਔਰ ਉਹਨਾਂ ਦੇ ਹੁਕਮ ਦੇ ਅੰਦਰ ਜ਼ਰੂਰ ਚੱਲੋ। ਮਾਂ ਬਾਪ ਕਦੇ ਵੀ ਆਪਣੇ ਬੱਚਿਆਂ ਦਾ ਬੁਰਾ ਨਹੀਂ ਸੋਚਦੇ।